Mukerian ਦੇ ਅਧੀਨ ਆਉਂਦੇ ਪਿੰਡ ਮਾਖੇ ਦੇ ਵਿੱਚ ਅੱਜ ਤਕਰੀਬਨ 3 ਕੁ ਵਜੇ ਦੇ ਕਰੀਬ ਇੱਕ ਗੁੱਜਰ ਭਾਈਚਾਰੇ ਦੇ ਕੁੱਲ ਨੂੰ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਅੱਗ ਦੇ ਨਾਲ ਪੂਰਾ ਕੁੱਲ ਸੜ ਕੇ ਸੁਆਹ ਹੋ ਗਿਆ, ਜਿਸ ਵਿੱਚ ਪਰਿਵਾਰ ਦੇ ਕੱਪੜੇ ਤੇ ਹੋਰ ਜ਼ਰੂਰੀ ਸਮਾਨ ਵੀ ਅੱਗ ਦੀ ਲਪੇਟ ਵਿੱਚ ਆ ਗਿਆ। ਉੱਥੇ ਹੀ ਇਸ ਦੇ ਆਸ-ਪਾਸ ਦੇ ਲੋਕਾਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਗੱਲ ਨਾ ਬਣਦੀ ਦੇਖ ਕੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ। ਖੁਸ਼ਕਿਸਮਤੀ ਇਹ ਰਹੀ ਕਿ ਇਸ ਅੱਗ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਜਾ ਰਿਹਾ ਹੈ। ਉੱਥੇ ਕੁੱਲ ਦੇ ਮਾਲਕ ਲਤੀਫ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ Mukerian ਦੇ ਪਿੰਡ ਮਾਖੇ ਵਿੱਚ ਤਕਰੀਬਨ 10 ਤੋਂ 15 ਸਾਲ ਤੋਂ ਰਹਿ ਰਹੇ ਹਨ ਅਤੇ ਅੱਜ ਅਚਾਨਕ 3 ਕੁ ਵਜੇ ਉਹਨਾਂ ਦੇ ਕੁੱਲ ਦੇ ਨਜ਼ਦੀਕ ਉਹ ਜਿਸ ਖੇਤ ਵਿੱਚ ਰਹਿੰਦੇ ਹਨ, ਉਸ ਦਾ ਮਾਲਕ ਬੀੜੀ ਪੀ ਰਿਹਾ ਸੀ ਅਤੇ ਬੀੜੀ ਦੇ ਚੰਗਿਆੜੇ ਕਾਰਨ ਅੱਗ ਲੱਗ ਗਈ। ਅੱਗ ਵਿੱਚ ਉਹਨਾਂ ਦਾ ਪੂਰਾ ਕੁੱਲ ਸੜ ਕੇ ਸੁਆਹ ਹੋ ਗਿਆ। ਲਤੀਫ ਦੇ ਦੱਸਣ ਮੁਤਾਬਿਕ ਉਹਨਾਂ ਦੇ ਟਰੰਕ ਵਿੱਚ 5 ਲੱਖ ਰੁਪਈਆ ਸੀ, ਜੋ ਕਿ ਹੁਣ ਮਿੱਟੀ ਹੋ ਚੁੱਕਾ ਹੈ ਅਤੇ ਹੋਰ ਵੀ ਕੀਮਤੀ ਸਮਾਨ ਇਸ ਅੱਗ ਦੀ ਚਪੇਟ ਵਿੱਚ ਆ ਗਿਆ। ਇਸ ਅੱਗ ਦੇ ਨਾਲ ਉਹਨਾਂ ਦੇ ਮੱਝਾਂ ਦੇ ਲਈ ਇਕੱਠੇ ਕੀਤੇ 1.5 ਤੋਂ 2 ਲੱਖ ਦੀ ਪਰਾਲੀ ਵੀ ਸੜ ਕੇ ਸੁਆਹ ਹੋ ਚੁੱਕੀ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਉੱਥੇ ਹੀ ਮੌਕੇ ਤੇ ਪਹੁੰਚੇ Mukerian ਥਾਣੇ ਦੇ SHO Pramod Kumar ਨੇ ਅੱਗ ਲੱਗਣ ਦੇ ਕਾਰਨਾਂ ਦਾ ਜਾਇਜ਼ਾ ਲਿਆ ਅਤੇ ਉਹਨਾਂ ਨੇ ਕਿਹਾ ਕਿ ਇਸ ਵਿੱਚ ਜੋ ਵੀ ਕਸੂਰਵਾਰ ਹੋਵੇਗਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਜਕੂਬ ਹੈ ਜੀ।
ਇਹ ਅੱਗ ਲੱਗੀ ਜੀ, ਕੀ ਗੱਲਬਾਤ?
ਇਹ ਅਸੀਂ ਮਾਖਾ, ਪਿੰਡ ਮਾਖਾ, Mukerian ਥਾਣਾ ਪੈਂਦਾ ਜੀ, ਇੱਥੇ ਅਸੀਂ ਖੜੇ ਆ। ਇੱਥੇ ਅੱਗ ਲੱਗੀ ਹੈ ਲਤੀਫ ਦੇ, ਇਹਨੂੰ ਕੁੱਲ ਪਰਾਲੀ ਸਾਰਾ ਕੁਝ ਫੁਕ ਹੋ ਗਿਆ। ਇਹਦਾ ਕਹਿਣ ਦਾ ਮਤਲਬ ਹੈ ਵੀ 5 ਲੱਖ ਰੁਪਈਆ ਵੀ ਸੀਗਾ ਮੇਰੇ ਕੋਲ। ਮੈਂ ਕਿਤੇ ਜਗ੍ਹਾ ਇਹਨੇ ਲਈ ਹੈ, ਸ਼ੈੱਡ ਸ਼ੁੱਡ ਪਾਣੀ ਸੀ ਬੱਚਿਆਂ ਵਾਸਤੇ, ਡੰਗਰਾਂ ਵਾਸਤੇ। ਡੰਗਰ ਵੀ ਵੇਚੇ ਆ, ਕੋਈ ਡੇਅਰੀ ਤੋਂ ਪੈਸੇ ਵੀ ਲੈਂਦੇ ਆ। ਬਾਕੀ ਇਸ ਵੇਲੇ ਦੇਖੋ ਬਹੁਤ ਪੱਠੇ ਦੀ ਕਮੀ ਹੈ, ਮਤਲਬ 2-2.5 ਲੱਖ ਦੀ ਇਹਦੀ ਪਰਾਲੀ ਵੀ ਸੀਗੀ। ਬਾਕੀ ਜੋ ਟੋਮ ਟੱਲੀ ਹੈ, ਜੋ ਗਹਿਣਾ ਵੀ ਸੀਗਾ, ਬਚਿਆ ਕੁਛ ਨਹੀਂ ਜੀ ਇਹਦਾ। ਤੇ ਦੇਖੋ ਇਹ ਗਰੀਬ ਹੈਗਾ, ਦੇਖੋ ਗਰੀਬ ਬੰਦਾ ਹੈ, ਇਹਦਾ ਨਾ ਵੱਧ ਤੋਂ ਵੱਧ ਇਹਦੀ ਮਦਦ, ਅਸੀਂ ਪ੍ਰਸ਼ਾਸਨ ਕੋਲੋਂ ਮਦਦ ਮੰਗਦੇ ਹਾਂ।
ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ, ਜੇਕਰ ਗੱਲ ਕਰੀਏ ਤੇ ਸਮਾਨ?
ਦੇਖੋ ਟੋਟਲ, ਦੇਖੋ ਘਰ ਦੀਆਂ ਜਾਇਦਾਦਾਂ ਬੜੀਆਂ ਹੁੰਦੀਆਂ ਤੁਹਾਨੂੰ ਪਤਾ। ਟੋਟਲ ਜੇ 5 ਲੱਖ ਨਗਦੀ ਕਹਿੰਦਾ ਤੇ ਦੇਖੋ 6-7 ਲੱਖ ਦਾ ਬਾਕੀ ਵੀ ਨੁਕਸਾਨ ਹੈਗਾ ਇਹਦਾ।
ਕੀ ਅੱਗ ਲੱਗਣ ਦੇ ਕੀ ਕਾਰਨ ਲੱਗੇ?
ਇਹ ਜੀ ਜਿਹਦੀ ਪੈਲੀ 'ਚ ਬੈਠਾ ਸੀ ਮਾਲਕ, ਉਹਦੇ ਕੋਲ ਲੱਗੀ ਅੱਗ। ਹਾਂਜੀ, ਉਹਨੇ ਆਪੇ ਕਹਿ ਦਿੱਤਾ ਜੀ ਮੇਰੇ ਕੋਲ ਲੱਗ ਗਈ ਆ ਕਿਤੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਮਾਲੀ ਜਾਨੀ ਨੁਕਸਾਨ ਇਹਨਾਂ ਨਹੀਂ।
ਡੰਗਰ ਡੁੰਗਰ ਦਾ ਕੋਈ ਨੁਕਸਾਨ?
ਨਹੀਂ, ਬਚਾਅ ਹੋ ਗਿਆ, ਮਾਲਕ ਨੇ ਬਚਾ ਕਰਤਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਇਹੋ ਜਿਹੇ ਇਨਸਾਫ ਮੰਗਦੇ ਆ ਕਿ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ।
ਕੀ ਨਾਮ ਹੈ ਜੀ ਆਪਣਾ ਤੇ ਕਿੱਥੇ ਰਹਿੰਦੇ ਜੀ ਤੁਸੀਂ?
ਬਸ ਇੱਥੇ ਰਹਿੰਦਾ ਜੀ, 4-5 ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ। ਹਾਂਜੀ।
ਅੱਗ ਲੱਗ ਗਈ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਫਿਰ ਜੋ ਵੀ ਥਾ 15-20 ਸਾਲ ਦਾ ਸਾਡਾ ਜੋ ਮਿਹਨਤ ਸੀ, ਉਹ ਸੜ ਗਿਆ ਸਾਰਾ ਇੱਥੇ। ਹਾਂਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ, ਜੇਕਰ ਗੱਲ ਕਰੀਏ ਤਾਂ ਕੋਈ?
ਪੈਸੇ ਨਗਦੀ ਸੀ 5 ਲੱਖ ਰੁਪਈਆ।
ਅੱਛਾ ਜੀ।
ਬਾਕੀ ਗਹਿਣੇ ਗੁਣੇ ਸੀ, ਜੋ ਭਾਂਡਾ ਕਪੜਾ ਜੋ ਵੀ ਥਾ ਇੱਥੇ ਸੀ ਸਾਰਾ ਜਾਇਦਾਦ ਸਾਡਾ। ਇਹਨਾਂ ਦੇ ਘਰ ਸੀ ਛੱਡੇ ਦੇ ਪੇਟੀਆਂ, ਉਹ ਇਹਨਾਂ ਨੇ ਚੁਕਾਤੀਆਂ ਉੱਥੋਂ, ਇੱਥੇ ਲਿਆ ਕੇ ਰੱਖੀ ਕੁੱਲ ਦੇ ਵਿੱਚ ਉਹ ਸਭ।
ਪੈਸਿਆਂ ਦੀ ਗੱਲ ਕਰੀਏ ਤਾਂ ਕਿੰਨੀ ਨਕਦੀ ਸੀਗੀ?
5 ਲੱਖ ਰੁਪਈਆ ਸੀ।
ਤੇ ਬਾਕੀ ਜੇਕਰ ਹੋਰ ਗਹਿਣੇ ਗੱਟੇ ਦੀ ਗੱਲ ਕਰੀਏ?
ਗਹਿਣੇ ਦਾ ਉਹ ਤਾਂ ਗਹਿਣੇ ਮਹਿੰਗੇ ਹੀ ਬਣੇ ਦੇ, ਗਹਿਣੇ ਮਹਿੰਗੇ ਸੀ।
ਹਾਂਜੀ।
ਤੇ ਕਾਫੀ ਨੁਕਸਾਨ ਹੋ ਗਿਆ ਜੀ ਹਨਾ, ਤੇ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ।
ਹਾਂਜੀ, ਹਾਂਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ ਕਿ ਨਹੀਂ?
ਬਾਕੀ ਸਰ ਜੋ ਪਰਾਲੀ ਦਾ ਹਿਸਾਬ ਕਿਤਾਬ ਹੈ, 1.5 ਲੱਖ ਰੁਪਈਆ ਪਰਾਲੀ ਦੇ ਲੱਗਾ ਸੀ ਉਸ ਪਰ ਇਹ ਜੇ ਹੁਣ ਮੌਕੇ ਦੇ ਇਸ ਲਈ ਪਰਾਲੀ ਜਿਹੜੀ 2-2.5 ਲੱਖ ਦੀ ਸੀ, ਜਿਹਨੇ ਇਸ ਲਈ ਬਹੁਤ ਜਣੇ ਐਮਰਜੈਂਸੀ ਸਾਨੂੰ ਪਰਾਲੀ ਦੇ ਸਾਰਾ ਸਿਰ ਬੰਦ ਹੈ।
ਅੱਛਾ ਜੀ। ਕੀ ਨਾਮ ਕੀ ਹੈ ਜੀ ਤੁਹਾਡਾ?
ਲਤੀਫ।
ਲਤੀਫ ਹੈ ਜੀ ਪੂਰਾ ਨਾਮ ਤੁਹਾਡਾ?
ਹਾਂਜੀ।
ਤੇ ਅਗਰ ਪਿਤਾ ਦੀ ਗੱਲ ਕਰੀਏ, ਕੀ ਨਾਮ ਤੁਹਾਡਾ?
ਹਾਂਜੀ, ਲਤੀਫ ਮਾਮੂ। ਮੂਸਾ।
ਅੱਛਾ ਜੀ।
ਹਾਂਜੀ।
ਇਹ Mukerian ਦੇ ਮਾਖੇ ਦੇ ਪਿੰਡ ਚ ਰਹਿ ਰਹੇ ਜੀ ਤੁਸੀਂ?
ਹਾਂਜੀ, ਮਾਖੇ ਪਿੰਡ।
ਨਾਮ ਵੀਰੇ ਤੁਹਾਡਾ?
ਮੰਗਲ ਸਿੰਘ ਜੀ, ਦਸੂਹਾ ਫਾਇਰ ਬ੍ਰਿਗੇਡ ਤੋਂ ਆਏ, ਪਰ ਸਾਨੂੰ ਕੋਲ ਆਈ ਸੀ ਕਿ Mukerian ਮਾਖੇ ਪਿੰਡ ਨਾ ਗੁੱਜਰਾਂ ਕੋਲ ਅੱਗ ਲੱਗੀ ਹੈ।
ਅੱਛਾ ਜੀ।
ਆਪਾਂ ਮੌਕੇ ਤੇ ਆ ਕੇ ਉੱਦਾਂ ਕਾਬੂ ਪਾਇਆ ਹੈ, ਬਾਕੀ ਹਾਲੇ ਤੱਕ ਅੱਗ ਲੱਗੀ ਪਈ ਹੈ। ਬਾਕੀ ਦੇਖ ਲੈ ਜਿੱਦਾਂ ਸਾਨੂੰ ਲੱਗੂਗਾ, ਆਪਾਂ ਗੱਡੀਆਂ ਹੋਰ ਮੰਗਾ ਲਈਆਂ ਨੇ, ਦੇਖ ਲੈ ਜਿੱਦਾਂ ਹੋਊਗਾ ਆਪਾਂ ਪੂਰਾ ਪੂਰਾ ਕੋਸ਼ਿਸ਼ ਕਰਾਂਗੇ ਜੀ।
ਕਿੰਨਾ ਕੁ ਲੱਗਦਾ ਜੀ ਵੀਰੇ ਨੁਕਸਾਨ ਹੋ ਗਿਆ ਹੈ?
ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ, ਜਾਨੀ ਨੁਕਸਾਨ ਨਹੀਂ, ਉੱਦਾਂ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ ਘਰ ਦਾ ਜੀ, ਸਮਾਨ ਸਮੂਨ ਸੜ ਗਿਆ ਜੀ।
ਹੁਣ ਤੱਕ ਕਿੰਨੀਆਂ ਅੱਗ ਦੀਆਂ ਜਿਹੜੀਆਂ ਗੱਡੀਆਂ ਆ ਚੁੱਕੀਆਂ ਅੱਗ ਬੁਝਾਉਣ ਲਈ?
ਹਲੇ ਇੱਕ ਗੱਡੀ ਆਈ, ਬਾਕੀ ਮਗਰ ਆਂਦੀ ਪਈ ਗੱਡੀ। ਠੀਕ ਹੈ।
ਇਸ Mukerian ਦੇ ਮਾਖੇ 'ਚ ਜਿਹੜੀ ਅੱਗ ਲੱਗੀ, ਕਿਵੇਂ ਕੀ ਗੱਲਬਾਤ ਹੋਈ ਸਰ?
ਮੌਕੇ ਤੇ ਆਏ ਆ, ਜਿਹੜਾ ਪੈਲੀ ਦਾ ਮਾਲਕ ਹੈ ਕਹਿੰਦਾ ਉਹਨੇ ਇੱਕ ਤੋਂ ਆਪਣੀ ਪੈਲੀ ਨੂੰ ਬੀੜੀ ਬੂੜੀ ਪੀਂਦੇ ਕਿਤੇ ਅੱਗ ਲੱਗ ਗਈ ਤੋਂ। ਬਾਕੀ ਦੇਖਦੇ, ਵੈਰੀਫਾਈ ਕਰ ਰਹੇ ਹਾਂ, ਦੋਨਾਂ ਪਾਰਟੀਆਂ ਨੂੰ ਬੁਲਾਇਆ ਥਾਣੇ।
ਅੱਛਾ ਜੀ।
ਨੁਕਸਾਨ ਤਾਂ ਕਾਫੀ ਹੋ ਗਿਆ ਇਹਨਾਂ ਦਾ, ਪਰ ਇਹ ਹੈ ਵੀ ਡੰਗਰ ਬੱਚੇ ਦਾ ਬਚਾਅ ਹੈਗਾ, ਇਨਸਾਨ ਦਾ ਠੀਕ ਠਾਕ ਹੈ। ਬਾਕੀ ਸਮਾਨ ਸਮੂਨ ਤੋਂ ਸੜ ਕੇ ਸਾਰਾ ਸੁਆਹ ਹੋਇਆ। ਬਾਕੀ ਦੇਖਦੇ ਹਾਂ ਜੋ ਵੀ ਬਣਦਾ।
ਕਿੰਨਾ ਕੁ ਲੱਗਦਾ ਜਾਂ ਮਾਲੀ ਨੁਕਸਾਨ ਕਿੰਨਾ ਕੁ?
ਮਤਲਬ ਤਾਂ ਹੁਣ ਐਸਟੀਮੇਟ ਲਾਣਗੇ ਸਾਰੇ, ਦੱਸਣਗੇ ਕਿਸ ਹਿਸਾਬ ਨਾਲ ਕਿੰਨਾ ਕੁ ਹੈਗਾ।
ਅਗਲੀ ਕਾਰਵਾਈ?
ਜਿਸ ਹਿਸਾਬ ਨਾਲ ਹੋਇਆ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ। ਜੇ ਤਾਂ ਬਹਿ ਕੇ ਕੋਈ ਨਿਬੜਦਾ ਠੀਕ ਹੈ, ਨਹੀਂ ਤਾਂ ਫਿਰ ਕਾਰਵਾਈ ਤਾਂ ਕਰਾਂਗੇ।
Thank you.